ਨਹੀਂ ਜੀ, ਮੈਂ ਨਹੀਂ ਕਰਾਉਣਾ ਵਿਆਹ। ਸਾਰੇ ਆਖੀ ਜਾਂਦੇ ਆ ਤੇ ਕਿਤੇ ਕੋਈ ਫਾਇਦਾ ਤਾਂ ਹੈ ਨਹੀਂ ਯਾਰ, ਨੁਕਸਾਨ ਹੀ ਨੁਕਸਾਨ ਹੈ।
ਉਹ ਕਿਹਦੇ ਨਾਲ ਗੱਲ ਕਰੀ ਜਾਂਦਾ? ਕਿਹਦਾ ਵਿਆਹ?
ਮੇਰੇ ਵਿਆਹ ਦੀ ਗੱਲ ਕਰਦੇ।
ਉਹ ਛੱਡ ਪਰੇ, ਸਿਆਪਾ ਇਹ ਜਿਹਾ। ਵਿਆਹ ਤੇ ਕੀ ਲੈਣਾ ਕੀ ਹੈ ਤੂੰ? ਛੜਾ ਛੰਡ ਵਧੀਆ ਹੈ।
ਤੇ ਚਾਚਾ ਜੀ ਹੈ ਤਾਂ।
ਉਹ ਯਾਰ ਤੂੰ ਫੋਨ ਹੀ ਕੱਟ ਦੇਗਾ, ਕੋਈ ਕਤੀੜ ਹੋਵੇ ਕਿਤੋਂ ਦੀ ਹੋਵੇ, ਛੱਡ ਪਰੇ। ਕੌਣ ਹੈ ਬੰਦਾ ਕਿ ਬੁੜੀ ਕੌਣ ਹੈ?
ਬੁੜੀ ਆ। ਤੂੰ ਚਾਚਾ ਜੀ ਤੁਸੀਂ ਕਰ
ਤੇ ਫਿਰ ਮੇਰਾ ਕੀ ਕਰ ਦੂਗੀ ਬੁੜੀ ਯਾਰ? ਆਪਦੇ ਖੇਤ ਬੈਠੇ ਮੇਰੇ ਤੇ ਕੋਈ ਛੜ ਮਾਰੂਗੀ ਉਹ?
ਨਹੀਂ ਜੀ, ਮੈਂ ਨਹੀਂ ਕਰਾ, ਬਾਕੀ ਤੂੰ ਚਾਚਾ ਜੀ ਸਮਝਾਉਂਦੇ ਆ।
ਓਏ ਫੜਾ ਮੈਨੂੰ, ਮੈਨੂੰ ਕੋਈ ਡਰ ਹੈ? ਉਹ ਹੈਲੋ, ਇੱਕ ਮਿੰਟ, ਬੋਲਣਾ ਨਹੀਂ। ਕੌਣ ਆ ਤੂੰ? ਸੁਣਨੀ ਆ ਗੱਲ, ਸਿਰਫ ਸੁਣਨੀ ਆ। ਸੁਣ, ਨਾ ਇਹ ਅੱਜ ਕਰਾਵੇ ਨਾ ਇਹ ਕੱਲ ਕਰਾਵੇ, ਸੁਣ ਗਿਆ? ਸੋਨੂੰ ਪਈ ਹੋਣੀ ਛਾਪ ਦੀ ਜਾਂ ਕੋਈ ਹੋਰ ਕੀਤਾ ਹੋਣਾ ਵੀ 10-20 ਹਜ਼ਾਰ ਰੁਪਇਆ ਹੋਰ ਲੈ ਲਾਂਗੇ। ਮੈਂ ਆਪਦੀ ਗੱਲ ਦੱਸਦਾ ਤੈਨੂੰ, ਜਿਉਂ ਵਿਆਹਿਆ ਮੈਂ ਚੱਜ ਦੀ ਨੀਂਦ ਹੀ ਨਹੀਂ ਸੁੱਤਾ।
ਚਾਚਾ।
ਸੁਣ ਗਿਆ? ਉਹ ਚੁੱਪ ਕਰ ਯਾਰ, ਤੂੰ ਗੱਲ ਕਰ ਲੈਂਦੇ ਮੈਨੂੰ, ਲਾ ਲੈਂਦੇ ਹਜਾ ਕਰ। ਮੈਂ ਚੱਜ ਦੀ ਨੀਂਦ ਹੀ ਨਹੀਂ ਸੁੱਤਾਗਾ। ਹੁਣ ਦੇਖ, ਪੇਕੀ ਗਈ ਹੈ 4 ਦਿਨਾਂ ਦੀ, ਐਸ਼ ਨਾਲ ਜ਼ਿੰਦਗੀ ਸੋਣਾ। ਉਹਦੇ ਨਾਲ ਦੀ ਕੁੱਤੀ ਕੋਈ ਨਹੀਂ, ਐਡੀ ਕੁੱਤੀ, ਐਡੀ ਮਾੜੀ ਜਹਾਨ ਦੀ, ਉਹਦਾ ਬਹਿ ਜੇ ਬੇੜਾ ਰੱਬ ਕਰਕੇ ਕੀੜੇ ਪੈ ਜਾਣ।
ਉਹ ਮੇਰੀ ਵੀ ਸੁਣ ਲਾ।
ਲੱਤ ਬਾਂਹ ਟੁੱਟ ਗਈ ਨਾ ਤੇ ਮੈਨੂੰ ਮੌਜ ਹੋ ਜੂ 6 ਮਹੀਨੇ ਦਾ। ਉਹ ਯਾਰ ਤੂੰ ਚੁੱਪ ਕਰ, ਗੱਲ ਕਰਨ ਦੇ। ਸੁਣ ਗਿਆ? ਤੇ ਕਹਿਣ ਦੀ ਜ਼ਰੂਰਤ ਨਹੀਂ ਗੀ ਵੀ ਵਿਆਹ ਕਰਾ ਲੈ, ਖਬਰਦਾਰ, ਨਹੀਂ ਤਾਂ ਮੈਂ ਲੜ ਪਊ। ਮੈਂ ਤੈਨੂੰ ਦੱਸੇ ਕਦੇ ਦੇ ਬੂਹੇ ਵੀ ਆ ਗਈ। ਹਾਂ, ਬਣਾ ਰੱਖੇ ਲੱਛਣ, ਭਾਲਦੀਆਂ ਛਾਪਾਂ।
ਚਾਚਾ, ਆਪਦਾ ਵੀ ਤੜਾ ਲਾ।
ਕੀ ਕੌਣ ਸੀ ਇਹ?
ਚਾਚਾ ਸੀ। ਕੀ ਗੱਲ ਕਰਾਵਾਂ ਮੈਂ? ਇੱਕ ਮਿੰਟ ਜੀ, ਮੇਰੀ ਕੀ ਗਲਤੀ ਹੁਣ ਇਹਦੇ ਚ?
ਉਹ ਕੌਣ ਹੈ? ਉਹ ਹੈ ਕੌਣ?
ਚਾਚੀ ਸੀ।
ਕਿਹੜੀ ਚਾਚੀ?
ਕਿਹੜੀ ਚਾਚੀ?
ਤਾਂ ਵੀ
ਤੇਰੇ ਘਰ ਦੀ।
ਹੈਂ?